ਸ੍ਰੀ ਵਾਹਿਗੁਰੂ ਸਾਹਿਬ ਜੀ। ਨਿਰਧਨ ਕੋ ਧਨ ਤੇਰੋ ਨਾਉ, ਨਿਥਾਵੈ ਕੋ ਨਾਉ ਤੇਰਾ ਥਾਉ। ਨਿਮਾਨੇ ਕੋ ਪ੍ਰਭ ਤੇਰੋ ਮਾਨ, ਸਗਲ ਘਟਾ ਕੋ ਦੇਵਹੁ ਦਾਨ। ਕਰਨ ਕਰਾਵਨਹਾਰ ਸੁਆਮੀ, ਸਗਲ ਘਟਾ ਕੈ ਅੰਤਰਜਾਮੀ। ਆਪਣੀ ਗਤ ਮਿਤ ਜਾਣਹੁ ਆਪੇ, ਆਪਨ ਸੰਗ ਆਪ ਪ੍ਰਭ ਰਾਤੇ। ਤੁਮਰੀ ਉਸਤਤ ਤੁਮ ਤੇ ਹੋਏ, ਨਾਨਕ ਅਵਰ ਨਾ ਜਾਣਸ ਕੋਏ। ਨਿਰਧਨ ਕੋ ਧਨ ਤੇਰੋ ਨਾਉ, ਨਿਥਾਵੈ ਕੋ ਨਾਉ ਤੇਰਾ ਥਾਉ। ਨਿਮਾਨੇ ਕੋ ਪ੍ਰਭ ਤੇਰੋ ਮਾਨ, ਸਗਲ ਘਟਾ ਕੋ ਦੇਵਹੁ ਦਾਨ। ਕਰਨ ਕਰਾਵਨਹਾਰ ਸੁਆਮੀ, ਸਗਲ ਘਟਾ ਕੈ ਅੰਤਰਜਾਮੀ। ਆਪਣੀ ਗਤ ਮਿਤ ਜਾਣਹੁ ਆਪੇ, ਆਪਨ ਸੰਗ ਆਪ ਪ੍ਰਭ ਰਾਤੇ। ਤੁਮਰੀ ਉਸਤਤ ਤੁਮ ਤੇ ਹੋਏ, ਨਾਨਕ ਅਵਰ ਨਾ ਜਾਣਸ ਕੋਏ। ਨਿਰਧਨ ਕੋ ਧਨ ਤੇਰੋ ਨਾਉ, ਨਿਥਾਵੈ ਕੋ ਨਾਉ ਤੇਰਾ ਥਾਉ। ਨਿਮਾਨੇ ਕੋ ਪ੍ਰਭ ਤੇਰੋ ਮਾਨ, ਸਗਲ ਘਟਾ ਕੋ ਦੇਵਹੁ ਦਾਨ। ਕਰਨ ਕਰਾਵਨਹਾਰ ਸੁਆਮੀ, ਸਗਲ ਘਟਾ ਕੈ ਅੰਤਰਜਾਮੀ। ਆਪਣੀ ਗਤ ਮਿਤ ਜਾਣਹੁ ਆਪੇ, ਆਪਨ ਸੰਗ ਆਪ ਪ੍ਰਭ ਰਾਤੇ। ਤੁਮਰੀ ਉਸਤਤ ਤੁਮ ਤੇ ਹੋਏ, ਨਾਨਕ ਅਵਰ ਨਾ ਜਾਣਸ ਕੋਏ। ਨਿਰਧਨ ਕੋ ਧਨ ਤੇਰੋ ਨਾਉ, ਨਿਥਾਵੈ ਕੋ ਨਾਉ ਤੇਰਾ ਥਾਉ। ਨਿਮਾਨੇ ਕੋ ਪ੍ਰਭ ਤੇਰੋ ਮਾਨ, ਸਗਲ ਘਟਾ ਕੋ ਦੇਵਹੁ ਦਾਨ। ਕਰਨ ਕਰਾਵਨਹਾਰ ਸੁਆਮੀ, ਸਗਲ ਘਟਾ ਕੈ ਅੰਤਰਜਾਮੀ। ਆਪਣੀ ਗਤ ਮਿਤ ਜਾਣਹੁ ਆਪੇ, ਆਪਨ ਸੰਗ ਆਪ ਪ੍ਰਭ ਰਾਤੇ। ਤੁਮਰੀ ਉਸਤਤ ਤੁਮ ਤੇ ਹੋਏ, ਨਾਨਕ ਅਵਰ ਨਾ ਜਾਣਸ ਕੋਏ। ਨਿਰਧਨ ਕੋ ਧਨ ਤੇਰੋ ਨਾਉ, ਨਿਥਾਵੈ ਕੋ ਨਾਉ ਤੇ ਦਾ ਥਾਉ। ਨਿਮਾਨੇ ਕੋ ਪ੍ਰਭ ਤੇਰੋ ਮਾਨ, ਸਗਲ ਘਟਾ ਕੋ ਦੇਵਹੁ ਦਾਨ। ਕਰਨ ਕਰਾਵਨਹਾਰ ਸੁਆਮੀ, ਸਗਲ ਘਟਾ ਕੈ ਅੰਤਰਜਾਮੀ। ਆਪਣੀ ਗਤ ਮਿਤ ਜਾਣਹੁ ਆਪੇ, ਆਪਨ ਸੰਗ ਆਪ ਪ੍ਰਭ ਰਾਤੇ। ਤੁਮਰੀ ਉਸਤਤ ਤੁਮ ਤੇ ਹੋਏ, ਨਾਨਕ ਅਵਰ ਨਾ ਜਾਣਸ ਕੋਏ। ਨਿਰਧਨ ਕੋ ਧਨ ਤੇਰੋ ਨਾਉ, ਨਿਥਾਵੈ ਕੋ ਨਾਉ ਤੇ ਦਾ ਥਾਉ। ਨਿਮਾਨੇ ਕੋ ਪ੍ਰਭ ਤੇਰੋ ਮਾਨ, ਸਗਲ ਘਟਾ ਕੋ ਦੇਵਹੁ ਦਾਨ। ਕਰਨ ਕਰਾਵਨਹਾਰ ਸੁਆਮੀ, ਸਗਲ ਘਟਾ ਕੈ ਅੰਤਰਜਾਮੀ। ਆਪਣੀ ਗਤ ਮਿਤ ਜਾਣਹੁ ਆਪੇ, ਆਪਨ ਸੰਗ ਆਪ ਪ੍ਰਭ ਰਾਤੇ। ਤੁਮਰੀ ਉਸਤਤ ਤੁਮ ਤੇ ਹੋਏ, ਨਾਨਕ ਅਵਰ ਨਾ ਜਾਣਸ ਕੋਏ। ਨਿਰਧਨ ਕੋ ਧਨ ਤੇਰੋ ਨਾਉ, ਨਿਥਾਵੈ ਕੋ ਨਾਉ ਤੇ ਦਾ ਥਾਉ। ਨਿਮਾਨੇ ਕੋ ਪ੍ਰਭ ਤੇਰੋ ਮਾਨ, ਸਗਲ ਘਟਾ ਕੋ ਦੇਵਹੁ ਦਾਨ। ਕਰਨ ਕਰਾਵਨਹਾਰ ਸੁਆਮੀ, ਸਗਲ ਘਟਾ ਕੈ ਅੰਤਰਜਾਮੀ। ਆਪਣੀ ਗਤ ਮਿਤ ਜਾਣਹੁ ਆਪੇ, ਆਪਨ ਸੰਗ ਆਪ ਪ੍ਰਭ ਰਾਤੇ। ਤੁਮਰੀ ਉਸਤਤ ਤੁਮ ਤੇ ਹੋਏ, ਨਾਨਕ ਅਵਰ ਨਾ ਜਾਣਸ ਕੋਏ। ਨਿਰਧਨ ਕੋ ਧਨ ਤੇਰੋ ਨਾਉ, ਨਿਥਾਵੈ ਕੋ ਨਾਉ ਤੇ ਦਾ ਥਾਉ। ਨਿਮਾਨੇ ਕੋ ਪ੍ਰਭ ਤੇਰੋ ਮਾਨ, ਸਗਲ ਘਟਾ ਕੋ ਦੇਵਹੁ ਦਾਨ। ਕਰਨ ਕਰਾਵਨਹਾਰ ਸੁਆਮੀ, ਸਗਲ ਘਟਾ ਕੈ ਅੰਤਰਜਾਮੀ।